ਦੇ ਤੇ ਮਾਤ ਇੱਕ ਜਨਮ ਤੁਮਾਰੇ ਲੈ ਕੇ ਇਹ ਜਨਮ ਤੁਮਾਰੇ ਇਹ ਜਨਮ ਤੁਮਾਰੇ ਲੈ ਕੇ ਇਹ ਜਨਮ ਤੁਮਾਰੇ ਬਹੁਤ ਇਹ ਜਨਮ ਤੁਮਾਰੇ ਤੇ ਤੇ ਇਹ ਜਨਮ ਤੁਮਾਰੇ ਤੇ ਬਹੁਤ ਜਨਮ ਬਤ ਇੱਕਬਾਨ ਸਿੰਘ ਬੰਬੇ ਤੋਂ ਅਜੀ ਕਾਲੇ ਦੀ ਤੁਹਾਡੀ ਸੇਵਾ ਤੋਂ ਲਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤਨਤਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਅਪਰਪਾਰ ਬਖਸ਼ੀ ਦਾ صدਕਾ ਯੂਕੇ ਬਰਮਿੰਗਮ ਤੋਂ ਸੰਤ ਬਾਬਾ ਮਹਿੰਦਰ ਸਿੰਘ ਜੀ ਜੋ ਹਰ ਸਾਲ ਸੋਨੇ ਦੇ ਤੋਂ ਆਈ ਜੀ ਸੇਵਾ ਲਈ ਆਪਣੇ ਸਾਰੇ ਸੇਵਾਦਾਰ ਲੈ ਕੇ ਉਥੋਂ ਉਚੇਚਾ ਤੌਰ ਤੇ ਆਦੇ ਗਏ ਉਹਨਾਂ ਦੀ ਅਜ ਸਿੰਘ ਸਾਹਿਬ ਜੀ ਵੱਡੇ ਸਿੰਘ ਸਾਹਿਬ ਜੀ ਗਿਆਨੀ ਰਕबीर ਸਿੰਘ ਜੀ ਗਿਆਨੀ ਸੁਲਤਾਨ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਹੇਠ ਅੱਜ ਸੇਵਾ ਦੀ ਸ਼ੁਰੂਆਤ ਕੀਤੀ ਹੈ ਗੁਰੂ ਮਹਾਰਾਜ ਬਖਸ਼ਿਸ਼ ਕਰਨ ਇਹ ਸੇਵਾ ਆਪ ਆਪਣੇ ਸੇਵਕਾ ਗਰੂ ਕਰਾ ਕੇ ਸ੍ਰੀ ਚਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਸੇਵਾ ਚੱਲੀ ਇਹ 27 ਤਰੀਕ ਤੱਕ ਚੱਲੀਏ 10 ਦਿਨ ਦੀ ਸੇਵਾ ਜੀ ਨਾਲ ਉਸ ਦੇ ਅੰਦਰ ਸੋਨੇ ਦੇ ਪੱਤਰ ਜਿਹੜੇ ਨਵੇਂ ਲਗਾਉਣੇ ਐ ਸਿੰਘ ਸਾਹਿਬ ਜੀ ਨੇ ਹੋਣੇ ਦੱਸਿਆ ਸੀ ਉਹ ਪੱਤਰ ਵੀ ਨਵੇਂ ਲਗਾਉਣੇ ਅੱਜ ਚਾਲੂ ਹੋ ਜਾਣਗੇ ਇੱਕ ਸਪੈਨ ਪੂਰਾ ਹੋ ਗਿਆ ਸੀ ਦੂਜਾ ਸਪੈਨ ਅੱਜ ਸ਼ਾਮ ਤੱਕ ਜਾਂ ਕੱਲ ਸ਼ਾਮ ਤੱਕ ਪੂਰਾ ਕਰ ਲੈਣਗੇ ਉਸ ਸਪੈਨ ਦੀ ਕ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੋ ਸੱਚਖੰਡ ਸਾਹਿਬ ਜੀ ਦੀ ਪਾਵਨ ਪਵਿੱਤਰ ਇਮਾਰਤ ਹੈ ਜੋ ਸੋਨੇ ਦੇ ਪੱਤਰੇ ਲੱਗੇ ਹੋਏ ਨੇ ਉਹਨਾਂ ਦੀ ਧਵਾਇ ਦੀ ਸੇਵਾ ਹਰ ਸਾਲੀ ਪਾਈਸਾ ਭਾਈ ਮਹਿੰਦਰ ਸਿੰਘ ਜੀ ਗੁਰੂ ਨਾਨਕ ਨਿਸ਼ਕਾਮ ਜਥਾ ਬਰਮਿੰਗਮ ਯੂਕੇ ਵਾਲੇ ਹਰ ਸਾਲ ਹੀ ਆਪਣੇ ਸਾਥੀਆਂ ਦੇ ਸਮੇਤ ਕੁਦਰਤੀ ਤਰੀਕੇ ਦੇ ਨਾਲ ਜੋ ਸੋਨੇ ਦੀ ਪ੍ਰਵਾਈਦੀ ਸੇਵਾ ਉਹ ਕਰਦੇ ਨੇ ਕਿਉਂਕਿ ਪੋਲੂਸ਼ਨ ਹਵਾ ਵਿੱਚ ਜਿਆਦਾ ਹੋਣ ਕਰਕੇ ਬਹੁਤ ਜਲਦੀ ਜੋ ਸੱਚਖੰਡ ਸਾਹਿਬ ਜੀ ਦਾ ਸੋਨਾ ਹੈ ਉਹ ਕਾਲਾ ਪੈ ਜਾਂਦਾ ਹੈ ਔਰ ਬਹੁਤ ਜਲਦੀ ਤਕਰੀਬਨ 6-7 ਮਹੀਨੇ ਦੇ ਬਾਅਦ ਹੀ ਧੁਵਾਈ ਦੀ ਸੇਵਾ ਹੈ ਉਹ ਕਰਨੀ ਪੈਂਦੀ ਹੈ ਔਰ ਅੱਜ ਧੁਵਾਈ ਦੀ ਸੇਵਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਵਿਖੇ ਆਰੰਭਕ ਕੀਤੀ ਗਈ ਹੈ ਔਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਅੰਦਰ ਜੋ ਸੋਨੇ ਦੇ ਪੱਤਰਿਆਂ ਦੀ ਸੇਵਾ ਹੋ ਰਹੀ ਹੈ ਨਵੇਂ ਪੱਤਰੇ ਸਾਰੇ ਅੰਦਰ ਲਗਾਏ ਜਾ ਰਹੇ ਨੇ ਵੱਖ-ਵੱਖ ਸਪੈਨਾਂ ਉੱਪਰ ਕੰਮ ਹੋ ਰਿਹਾ ਇੱਕ ਸਪੈਨ ਦੇ ਪੱਤਰੇ ਅੱਜ ਸਪੈਨ ਦੇ ਉੱਪਰ ਕਸਣ ਵਾਸਤੇ ਵੰਡਾਂ ਦੀ ਸੇਵਾ ਹੈ ਉਹ ਵੀ ਸ਼ੁਰੂ ਕੀਤੀ ਗਈ ਹੈ ਸਤਿਗੁਰੂ ਬਿਹਰਾਮਤ ਕਰਨ ਭਾਈ ਸਾਹਿਬ ਭਾਈ ਬਿਹੰਦਰ ਸਿੰਘ ਜੀ ਔਰ ਸਮੁੱਚੇ ਟਰਸਟੀ ਸਹਿਬਾਨਾਂ ਨੂੰ ਚੜ੍ਹਦੀ ਕਲਾ ਸੇਵਾ ਪਿਆਬੀ ਬਖਸ਼ਿਸ਼ ਕਰਨ ਔਰ ਉਹ ਜੋ ਸੇਵਾਵਾਂ ਪਾਮਨ ਗੁਰੂਤਾ ਮਾਰਦੀਆਂ ਕਰ ਰਹੇ ਨੇ ਇਸੇ ਤਰ੍ਹਾਂ ਹੀ ਕਰਦੇ ਰਹਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ